ਇਸ ਲੈਕਚਰ ਵਿੱਚ ਅਸੀਂ ਵਿਆਕਰਨ ਬਾਰੇ ਗੱਲਬਾਤ ਕਰਾਂਗੇ। ਵਿਆਕਰਨ ਨੂੰ ਅੰਗਰੇਜ਼ੀ ਦੇ ਵਿੱਚ ਗ੍ਰਾਮਰ ਕਿਹਾ ਜਾਂਦਾ ਹੈ। ਵਿਆਕਰਨ ਦੀਆਂ ਬਹੁਤੀਆਂ ਕਿਤਾਬਾਂ ਦੇ ਵਿੱਚ, ਖਾਸ ਤੌਰ ਤੇ ਜਿਹੜੀਆਂ ਸਕੂਲਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਬਹੁਤੀਆਂ ਵਿੱਚ ਲਿਖਿਆ ਮਿਲਦਾ ਹੈ ਕਿ ਵਿਆਕਰਨ ਉਹ ਹੁੰਦਾ ਜਿਹੜਾ ਕਿਸੇ ਭਾਸ਼ਾ ਨੂੰ ਠੀਕ ਢੰਗ ਨਾਲ ਲਿਖਣਾ ਸਿਖਾਉਂਦਾ। ਇਹ ਪਰਿਭਾਸ਼ਾ ਜਿਹੜੀ ਵਿਆਕਰਨ ਦੀ ਪੂਰਨ ਰੂਪ ਵਿੱਚ ਸਹੀ ਨਹੀਂ ਹੈਗੀ। ਵਿਆਕਰਨ ਜਾਂ ਗ੍ਰਾਮਰ ਉਹ ਆ ਜਦੋਂ ਅਸੀਂ ਕਿਸੇ ਭਾਸ਼ਾ ਨੂੰ ਬੋਲਦੇ ਹਾਂ ਜਾਂ ਜਦੋਂ ਅਸੀਂ ਕਿਸੇ ਭਾਸ਼ਾ ਨੂੰ ਲਿਖਦੇ ਹਾਂ। ਕਿਸੇ ਭਾਸ਼ਾ ਦੇ ਬੋਲਣ ਜਾਂ ਲਿਖਣ ਦੇ ਪਿੱਛੇ ਜਿਹੜੇ ਨਿਯਮ ਕੰਮ ਕਰਦੇ ਹੁੰਦੇ ਨੇ, ਉਹਨਾਂ ਨੂੰ ਵਿਆਕਰਨ ਕਿਹਾ ਜਾਂਦਾ ਹੈ। ਭਾਵ ਵਿਆਕਰਨ ਨੇਮ ਪ੍ਰਬੰਧ ਹੈ ਜਿਹੜਾ ਕਿਸੇ ਭਾਸ਼ਾ ਦੇ ਬੋਲਣ ਦੇ ਪਿੱਛੇ ਪਿਆ ਹੁੰਦਾ ਹੈ। ਕਦੇ ਵੀ ਕੋਈ ਭਾਸ਼ਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਵਿਆਕਰਨ ਦੇ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ। ਭਾਵੇਂ ਇੱਕ ਛੋਟਾ ਬੱਚਾ ਜਿਹੜਾ ਉਹ ਸ਼ੁਰੂ ਦੇ ਵਿੱਚ ਵਿਆਕਰਨ ਨਹੀਂ ਸਿੱਖਦਾ, ਉਹ ਆਪਣੇ ਆਲੇ ਦੁਆਲੇ ਤੋਂ ਸਭ ਤੋਂ ਪਹਿਲਾਂ ਧੁਨੀਆਂ ਬੋਲਣੀਆਂ ਸਿੱਖਦਾ, ਮ, ਪ, ਬ ਅਜਿਹੀਆਂ ਧੁਨੀਆਂ ਉਹ ਆਪਣੇ ਆਲੇ ਦੁਆਲੇ ਤੋਂ ਬੋਲਣੀਆਂ ਸਿੱਖਦਾ, ਜਿਨ੍ਹਾਂ ਨੂੰ ਬਾਅਦ ਵਿੱਚ ਜੋੜ ਕੇ ਉਹ ਉਹਨਾਂ ਦਾ ਮਾਮਾ, ਪਾਪਾ, ਬਾਬਾ ਜਿਹੇ ਸ਼ਬਦ ਆ ਜਿਹੜੇ ਉਹ ਬਣਾਉਂਦਾ। ਉਸ ਤੋਂ ਬਾਅਦ ਬੱਚਾ ਸ਼ਬਦਾਂ ਨੂੰ ਬੋਲਣਾ ਸਿੱਖਦਾ ਤੇ ਬਾਅਦ ਦੇ ਵਿੱਚ ਸ਼ਬਦਾਂ ਤੋਂ ਵਾਕੰਸ਼, ਵਾਕੰਸ਼ਾਂ ਤੋਂ ਵਾਕ ਨੇ ਜਿਹੜੇ ਬਣਾਉਣਾ ਬੱਚਾ ਸਿੱਖ ਜਾਂਦਾ। ਪੰਜ ਛੇ ਸਾਲਾਂ ਦੀ ਉਮਰ ਤੱਕ ਪਹੁੰਚਦਿਆਂ ਇੱਕ ਭਾਸ਼ਾ ਨੂੰ ਆਲੇ ਦੁਆਲੇ ਤੋਂ ਗ੍ਰਹਿਣ ਕਰਕੇ ਬੱਚਾ ਪੂਰਨ ਰੂਪ ਦੇ ਵਿੱਚ ਬੋਲਣੀ ਸਿੱਖ ਲੈਂਦਾ। ਸ਼ੁਰੂ ਦੇ ਵਿੱਚ ਬੱਚੇ ਨੇ ਕਿਸੇ ਵਿਆਕਰਨ ਦੀ ਸਿੱਖਿਆ ਨਹੀਂ ਲਈ, ਪਰ ਜਿਹੜੀ ਭਾਸ਼ਾ ਉਹਦੇ ਆਲੇ ਦੁਆਲੇ ਬੋਲੀ ਜਾ ਰਹੀ ਆ, ਉਹ ਭਾਸ਼ਾ ਸੁਣ ਕੇ ਤੇ ਸਮਝ ਕੇ ਉਹ ਉਸੇ ਤਰੀਕੇ ਨਾਲ ਭਾਸ਼ਾ ਜਿਹੜੀ ਉਹ ਬੋਲਣੀ ਸ਼ੁਰੂ ਕਰ ਦਿੰਦਾ। ਬੱਚਾ ਭਾਸ਼ਾ ਸਿੱਖਣ ਦੇ ਸ਼ੁਰੂ ਦੇ ਦਿਨਾਂ ਦੇ ਵਿੱਚ ਇੱਕ ਕਿਰਿਆ ਤੋਂ ਕਈ ਸਾਰੇ ਵਾਕ ਵੀ ਬਣਾਉਣੇ ਸਿੱਖ ਜਾਂਦਾ। ਜਿਵੇਂ ਜੇ ਉਹਨੂੰ ਖਾਂਦਾ ਕਿਰਿਆ ਦਾ ਪਤਾ ਹੈ ਤਾਂ ਉਹ ਰੋਟੀ ਖਾਂਦਾ ਦੇ ਨਾਲ ਹੋਰ ਚੀਜ਼ਾਂ, ਪਾਣੀ ਨੂੰ ਵੀ ਖਾਂਦਾ ਕਹਿ ਸਕਦਾ। ਇਹਦਾ ਅਰਥ ਹੈ ਕਿ ਬੱਚਾ ਭਾਸ਼ਾ ਨੂੰ ਬੋਲਣ ਦੇ ਦੌਰਾਨ ਵਿਆਕਰਨ ਦੀਆਂ ਗੁੰਝਲਾਂ ਨੂੰ ਸਮਝਦਾ। ਪਰ ਜਦੋਂ ਕੋਈ ਦੂਜੀ ਭਾਸ਼ਾ ਸਿੱਖੀ ਜਾਂਦੀ ਹੈ, ਭਾਵੇਂ ਉਹ ਪੰਜਾਬ ਵਿੱਚ ਜੰਮਿਆ ਬੱਚਾ ਹਿੰਦੀ ਸਿੱਖ ਰਿਹਾ ਹੋਵੇ ਜਾਂ ਕਿਸੇ ਵਿਦੇਸ਼ੀ ਭਾਸ਼ਾ ਨੂੰ ਸਿੱਖ ਰਿਹਾ ਹੋਵੇ, ਤਾਂ ਅਜਿਹੀ ਭਾਸ਼ਾ ਦੀ ਵਿਦਿਆਰਥੀ ਨੂੰ ਵਿਆਕਰਨ ਵੀ ਸਿਖਾਈ ਜਾਂਦੀ ਹੈ, ਕਿਉਂਕਿ ਜੇ ਕੋਈ ਵਿਅਕਤੀ ਵਿਆਕਰਨ ਦੇ ਨਿਯਮਾਂ ਨੂੰ ਚੰਗੀ ਤਰ੍ਹਾਂ ਸਮਝ ਲੈਂਦਾ ਤਾਂ ਉਹ ਭਾਸ਼ਾ ਨੂੰ ਚੰਗੀ ਤਰ੍ਹਾਂ ਬੋਲਣੀ, ਸਮਝਣੀ ਤੇ ਲਿਖਣੀ ਸਿੱਖ ਸਕਦਾ। ਇਸ ਕਰਕੇ ਵਿਆਕਰਨ ਉਹੀ ਨਹੀਂ ਹੈਗਾ ਜਿਹੜਾ ਕਿਸੇ ਵਿਅਕਤੀ ਦੇ ਭਾਸ਼ਾ ਨੂੰ ਲਿਖਣ ਦੇ ਪਿੱਛੇ ਕਾਰਜਸ਼ੀਲ ਹੁੰਦਾ, ਬਲਕਿ ਵਿਆਕਰਨ ਉਹ ਵੀ ਹੈ ਜਿਹੜਾ ਕਿਸੇ ਵਿਅਕਤੀ ਦੇ ਭਾਸ਼ਾ ਨੂੰ ਬੋਲਣ ਦੇ ਪਿੱਛੇ ਜਿਹੜੇ ਉਹਦੇ ਨਿਯਮ ਪਏ ਹੋਏ ਨੇ ਭਾਸ਼ਾ ਦੇ। ਜਿਵੇਂ ਪੰਜਾਬੀ ਭਾਸ਼ਾ ਦਾ ਨਿਯਮ ਹੈ ਕਿ ਪੰਜਾਬੀ ਭਾਸ਼ਾ ਦੇ ਸਧਾਰਨ ਵਾਕ ਦੇ ਵਿੱਚ ਸ਼ੁਰੂ ਦੇ ਵਿੱਚ ਕਰਤਾ ਆਊਗਾ, ਫਿਰ ਕਰਮ ਆਊਗਾ ਤੇ ਅੰਤ ਦੇ ਵਿੱਚ ਕਿਰਿਆ ਆਊਗੀ।
ਜਿਵੇਂ ਮੁੰਡਾ ਸਕੂਲ ਜਾਂਦਾ ਹੈ, ਮੁੰਡਾ ਜਿਹੜਾ ਉਹ ਕਰਤਾ ਹੈ, ਸਕੂਲ ਕਰਮ ਹੈ, ਜਾਂਦਾ ਹੈ ਕਿਰਿਆ। ਇਹਨੂੰ ਅਸੀਂ ਬੋਲਚਾਲੀ ਵਾਕਾਂ ਦੇ ਵਿੱਚ ਇਹਦੇ ਵਿੱਚ ਕੁਝ ਤਬਦੀਲੀ ਤਾਂ ਕਰ ਸਕਦੇ ਹਾਂ, ਪਰ ਉਹ ਤਬਦੀਲੀ ਵੀ ਵਿਆਕਰਨ ਦੇ ਅਨੁਸਾਰ ਹੀ ਹੋਊਗੀ, ਉਹ ਉਗੜੀ ਦੁੱਗੜੀ ਨਹੀਂ ਹੋ ਸਕਦੀ। ਜਿਵੇਂ ਸਕੂਲ ਨੂੰ ਕਰਮ ਨੂੰ ਅਸੀਂ ਬੋਲਚਾਲੀ ਵਾਕਾਂ ਦੇ ਵਿੱਚ ਅੱਗੇ ਲੈ ਕੇ ਆ ਸਕਦੇ ਹਾਂ, ਸਕੂਲ ਮੁੰਡਾ ਜਾਂਦਾ ਹੈ, ਪਰ ਹੈ, ਜਾਂਦਾ, ਸਕੂਲ, ਮੁੰਡਾ ਅਜਿਹੇ ਵਾਕ ਨੇ ਜਿਹੜੇ ਉਹ ਵਿਆਕਰਨ ਦੇ ਪੱਖ ਤੋਂ ਜਿਹੜੇ ਕਿਸੇ ਅਰਥ ਦੀ ਸਿਰਜਣਾ ਨਹੀਂ ਕਰਦੇ ਜਾਂ ਜਿਹੜੇ ਕਿਸੇ ਅਰਥਾਂ ਦਾ ਪ੍ਰਗਟਾਵਾ ਨਹੀਂ ਕਰਦੇ, ਉਹਨਾਂ ਨੂੰ ਠੀਕ ਵਾਕ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਭਾਵੇਂ ਭਾਸ਼ਾ ਦਾ ਲਿਖਤੀ ਰੂਪ ਹੋਵੇ ਤੇ ਭਾਵੇਂ ਭਾਸ਼ਾ ਨੂੰ ਬੋਲਚਾਲੀ ਰੂਪ ਦੇ ਵਿੱਚ ਬੋਲਿਆ ਜਾਵੇ, ਪਰ ਉਸ ਭਾਸ਼ਾ ਦੇ ਪਿੱਛੇ ਪਿੱਛੇ ਵਿਆਕਰਨਿਕ ਨਿਯਮ ਹੁੰਦੇ ਨੇ, ਤਾਂ ਹੀ ਉਸ ਭਾਸ਼ਾ ਨੂੰ ਠੀਕ ਢੰਗ ਨਾਲ ਬੋਲਿਆ ਜਾ ਸਕਦਾ। ਜਿਵੇਂ ਬਿਹਾਰ, ਯੂਪੀ ਤੋਂ ਜਿਹੜੇ ਪ੍ਰਵਾਸੀ ਭਾਰਤੀ ਆਉਂਦੇ ਨੇ, ਉਹ ਆਮ ਤੌਰ 'ਤੇ ਜਦੋਂ ਪੰਜਾਬੀ ਨੂੰ ਸਿੱਖ ਲੈਂਦੇ ਨੇ, ਕਿਉਂਕਿ ਉਹ ਪੰਜਾਬੀ ਦੇ ਲਿੰਗ ਪ੍ਰਬੰਧ ਤੋਂ ਜਾਣੂ ਨਹੀਂ ਹੁੰਦੇ, ਤਾਂ ਆਮ ਤੌਰ 'ਤੇ ਉਹ ਇਹੋ ਜਿਹੇ ਵਾਕ ਬੋਲਦੇ ਆਮ ਹੀ ਸੁਣੇ ਜਾਂਦੇ ਨੇ, ਬੀਬੀ ਜੀ ਇਹ ਮੁੰਡਾ ਬੜੀ ਤੰਗ ਕਰਦੀ ਹੈਗੀ, ਕਿਉਂਕਿ ਉਹਨਾਂ ਨੂੰ ਜਿਹੜੀ ਪੰਜਾਬੀ ਭਾਸ਼ਾ ਉਹਦੇ ਵਿਆਕਰਨ ਦੀ ਜਾਣਕਾਰੀ ਨਹੀਂ ਹੁੰਦੀ ਕਿ ਜਿੱਥੇ ਵਿਆਕਰਨ ਦੇ ਵਿੱਚ ਕਰਤਾ ਹੈ ਜਿਹੜਾ ਉਹ ਆ ਅੰਤਕ ਆਊਗਾ, ਉੱਥੇ ਕਿਰਿਆ ਵੀ ਆ ਅੰਤਕ ਆਊਗੀ। ਮੁੰਡਾ ਜਾਂਦਾ ਹੈ, ਕੁੜੀ ਜਾਂਦੀ ਹੈ, ਜਿੱਥੇ ਆ ਅੰਤਕ ਕਰਤਾ ਆਊਗਾ ਉੱਥੇ ਪੰਜਾਬੀ ਵਿੱਚ ਕਿਰਿਆ ਵੀ ਆ ਅੰਤਕ ਹੀ ਆਊਗੀ। ਇਸ ਕਰਕੇ ਜਦੋਂ ਕਿਸੇ ਨੂੰ ਦੂਜੀ ਭਾਸ਼ਾ ਦੀ ਸਿਖਲਾਈ ਦੇਣੀ ਹੈ ਜਾਂ ਕਿਸੇ ਨੇ ਵਿਦੇਸ਼ੀ ਭਾਸ਼ਾ ਸਿੱਖਣੀ ਹੈ, ਤਾਂ ਉਹਦੇ ਵਿਆਕਰਨ ਨੂੰ ਚੰਗੀ ਤਰ੍ਹਾਂ ਸਮਝ ਕੇ ਹੀ ਕਿਸੇ ਭਾਸ਼ਾ ਦੀ ਸਿੱਖਿਆ ਜਿਹੜੀ ਉਹ ਲਈ ਜਾ ਸਕਦੀ ਹੈ। ਵਿਆਕਰਨ ਨੂੰ ਨਾ ਸਮਝ ਕੇ ਕਿਸੇ ਦੂਜੀ ਭਾਸ਼ਾ ਨੂੰ ਸਮਝਣਾ ਮੁਸ਼ਕਿਲ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੱਕ ਛੋਟਾ ਬੱਚਾ ਬੜੀ ਆਸਾਨੀ ਨਾਲ ਆਪਣੀ ਜ਼ਿੰਦਗੀ ਦੇ ਮੁੱਢਲੇ ਹੀ ਸਾਲਾਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਆਪਣੇ ਆਲੇ ਦੁਆਲੇ ਤੋਂ, ਆਪਣੇ ਘਰ ਪਰਿਵਾਰ ਦੇ ਵਿੱਚੋਂ ਸੁਣ ਕੇ ਠੀਕ ਢੰਗ ਨਾਲ ਭਾਸ਼ਾ ਬੋਲਣੀ ਸਿੱਖ ਜਾਂਦਾ ਹੈ। ਕੁਝ ਹੀ ਸਾਲਾਂ ਦੇ ਵਿੱਚ ਉਹ ਵਿਆਕਰਨ ਦੇ ਨਿਯਮਾਂ ਨੂੰ ਵੀ ਚੰਗੀ ਤਰ੍ਹਾਂ ਸਮਝ ਲੈਂਦਾ ਹੈ, ਭਾਵੇਂ ਉਹ ਉਹਨਾਂ ਨਿਯਮਾਂ ਤੋਂ ਵਾਕਫ ਨਹੀਂ ਹੁੰਦਾ, ਪਰ ਉਹ ਭਾਸ਼ਾ ਨੂੰ ਠੀਕ ਢੰਗ ਨਾਲ ਉਚਾਰ ਰਿਹਾ ਹੁੰਦਾ। ਜੇ ਉਹੀ ਭਾਸ਼ਾ ਉਹਨੂੰ ਲਿਖਤੀ ਰੂਪ ਦੇ ਵਿੱਚ ਉਹਨੂੰ ਪ੍ਰਗਟ ਕਰਨੀ ਪੈ ਜੇ, ਤਾਂ ਉਹ ਥੋੜ੍ਹੇ ਜਿਹੇ ਤਰੱਦਦ ਦੇ ਨਾਲ ਭਾਸ਼ਾ ਨੂੰ ਚੰਗੇ ਤਰੀਕੇ ਨਾਲ ਲਿਖਤੀ ਰੂਪ ਦੇ ਵਿੱਚ ਵੀ ਪ੍ਰਗਟ ਕਰ ਸਕਦਾ। ਇਸ ਕਰਕੇ ਵਿਆਕਰਨ ਦੀ ਸਿਖਲਾਈ ਕਿਸੇ ਦੂਜੀ ਭਾਸ਼ਾ ਨੂੰ ਸਿੱਖਣ ਦੇ ਲਈ ਜਾਂ ਵਿਦੇਸ਼ੀ ਭਾਸ਼ਾ ਨੂੰ ਸਿੱਖਣ ਦੇ ਲਈ ਅਹਿਮ ਆ। ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਨੂੰ ਇਹ ਸਮਝਾਉਣਾ ਵੀ ਲਾਜ਼ਮੀ ਆ ਕਿ ਜਿਹੜੀ ਭਾਸ਼ਾ ਉਹ ਬੋਲ ਰਹੇ ਨੇ ਉਹ ਵਿਆਕਰਨ ਤੋਂ ਮੁਕਤ ਭਾਸ਼ਾ ਨਹੀਂ ਹੈਗੀ, ਉਹਦੇ ਪਿੱਛੇ ਵੀ ਵਿਆਕਰਨਿਕ ਨਿਯਮ ਪਏ ਹੋਏ ਨੇ, ਜਿਨ੍ਹਾਂ ਦੀ ਵਰਤੋਂ ਕਰਦੇ ਹੋਏ ਉਹ ਭਾਸ਼ਾ ਜਿਹੜੀ ਉਹ ਬੋਲ ਰਹੇ ਨੇ। ਔਰ ਇਹਦੇ ਨਾਲ ਇਹ ਵੀ ਆ ਕਿ ਬੋਲਚਾਲ ਦੀ ਭਾਸ਼ਾ, ਜਿਹੜੀ ਭਾਸ਼ਾ ਅਸੀਂ ਬੋਲਦੇ ਹਾਂ ਤੇ ਜਿਹੜੀ ਭਾਸ਼ਾ ਅਸੀਂ ਲਿਖਦੇ ਹਾਂ, ਉਹਦੇ ਵਿੱਚ ਕੁਝ ਵਖਰੇਵਾਂ ਹੁੰਦਾ ਹੈ ਹੁੰਦਾ ਜਿਹਦੇ ਕਾਰਨ ਵਿਆਕਰਨ ਦੇ ਨਿਯਮ ਨੇ ਜਿਹੜੇ ਉਹ ਉਚਾਰਨ ਵਾਲੀ ਜਾਂ ਬੋਲਣ ਵਾਲੀ ਭਾਸ਼ਾ ਦੇ ਵਿੱਚ ਥੋੜ੍ਹੇ ਇੱਧਰ ਉੱਧਰ ਹੋ ਸਕਦੇ ਹੁੰਦੇ ਨੇ, ਪਰ ਫਿਰ ਵੀ ਭਾਸ਼ਾ ਨੂੰ ਬਿਲਕੁਲ ਉਗੜੇ ਦੁੱਗੜੇ ਤਰੀਕੇ ਨਾਲ ਨਹੀਂ ਬੋਲਿਆ ਜਾ ਸਕਦਾ। ਜਿਵੇਂ ਜੇ ਅਸੀਂ ਵਾਕ ਬੋਲੀਏ, ਮਾਂ ਨੇ ਬੱਚੇ ਨੂੰ ਚੂਰੀ ਖਵਾਈ। ਹੁਣ ਅਸੀਂ ਇਸ ਵਾਕ ਨੂੰ ਇਹ ਤਾਂ ਬੋਲ ਸਕਦੇ ਹਾਂ ਕਿ ਬੱਚੇ ਨੂੰ ਮਾਂ ਨੇ ਚੂਰੀ ਖਵਾਈ, ਪਰ ਅਸੀਂ ਇਸ ਰੂਪ ਦੇ ਵਿੱਚ ਕਿ ਨੇ, ਬੱਚਾ, ਮਾਂ, ਚੂਰੀ, ਇਸ ਰੂਪ ਦੇ ਵਿੱਚ ਕਿ ਉਗੜੇ ਦੁਗੜੇ ਸ਼ਬਦਾਂ ਨੂੰ ਰੱਖ ਦਿੱਤਾ ਜਾਵੇ ਤੇ ਬੋਲ ਲਿਆ ਜਾਵੇ, ਇਸ ਤਰੀਕੇ ਨਾਲ ਭਾਸ਼ਾ ਨਹੀਂ ਬੋਲ ਸਕਦੇ। ਇਸ ਕਰਕੇ ਕਿਸੇ ਵੀ ਭਾਸ਼ਾ ਨੂੰ ਜਦੋਂ ਬੋਲਿਆ ਜਾਂਦਾ ਜਾਂ ਜਦੋਂ ਲਿਖਤੀ ਰੂਪ ਦੇ ਵਿੱਚ ਪ੍ਰਗਟ ਕੀਤਾ ਜਾਂਦਾ ਤਾਂ ਉਹਦੇ ਪਿੱਛੇ ਵਿਆਕਰਨਿਕ ਨਿਯਮ ਹੁੰਦੇ ਨੇ। ਕਿਸੇ ਵੀ ਲਿਖੀ ਹੋਈ ਪੁਸਤਕ ਦੇ ਪਿੱਛੇ ਜਾਂ ਕਿਸੇ ਵੀ ਬੋਲੇ ਹੋਏ ਲੈਕਚਰ ਦੇ ਪਿੱਛੇ ਵੀ ਕੋਈ ਵੀ ਭਾਸ਼ਾ ਜਿਹੜੀ ਉਹਦੇ ਪਿੱਛੇ ਉਹਦਾ ਵਿਆਕਰਨ ਆ ਜਿਹੜਾ ਉਹ ਸਥਿਤ ਹੁੰਦਾ ਹੈ। ਵਿਆਕਰਨ ਤੋਂ ਬਿਨਾਂ ਭਾਸ਼ਾ ਦੀ ਉਸਾਰੀ ਆ ਜਿਹੜੀ ਉਹ ਨਹੀਂ।